ਹਾਂਜੀ ਸੰਗਤ ਜੀ, ਅੱਜ ਆਪਾਂ ਡਾਕਟਰ ਜਸਵੰਤ ਸਿੰਘ ਨੇਕੀ ਜੀ ਦੇ ਜੀਵਨ ਅਨੁਭਵ ਕਿਤਾਬ ਅਸਲ ਵਿਦਿਆ ਦਾ ਤੀਜਾ ਅਧਿਆਇ ਸਾਂਝਾ ਕਰ ਰਹੇ ਹਾਂ ਜੀ, ਜਿਸ ਦਾ ਸਿਰਲੇਖ ਹੈ ਪਾਠ ਤੋਤੇ ਵਾਂਗੂ ਜਾਂ ਭਗਤ ਵਾਂਗੂ। ਡਾਕਟਰ ਸਾਹਿਬ ਕਹਿੰਦੇ, ਬੇਜੀ ਦਾਦੀ ਜੀ ਮੇਰੇ ਬਿਲਕੁਲ ਨਿਰੱਖਰ ਸਨ, ਊੜਾ ਐੜਾ ਵੀ ਨਹੀਂ ਸਨ ਜਾਣਦੇ, ਪਰ ਬਾਣੀ ਬੜੀ ਕੰਠ ਸੀ। ਉੱਠਦਿਆਂ ਬਹਿੰਦਿਆਂ ਕੋਈ ਨਾ ਕੋਈ ਸ਼ਬਦ ਗੁਣਗੁਣਾਉਂਦੇ ਰਹਿੰਦੇ ਸਨ। ਇੱਕ ਦਿਨ ਗਾ ਰਹੇ ਸਨ, ਮੈਂ ਨਿਰਗੁਣਿਆਰੇ ਮੈਂਡਾ ਕੋਈ ਗੁਣ ਨਾਹੀ, ਆਪੇ ਹੀ ਤਰਸ ਪਿਓਈ। ਮੈਂ ਕੋਲੋਂ ਦੀ ਲੰਘਿਆ ਤੇ ਜਿਉ ਉਹ ਗਾ ਰਹੇ ਸਨ ਮੇਰੇ ਕੰਨੀਂ ਆਣ ਪਿਆ। ਮੈਂ ਕਿਹਾ, ਬੇਜੀ ਤੁਸੀਂ ਇਹ ਤੁਕਾਂ ਠੀਕ ਨਹੀਂ ਪੜ੍ਹ ਰਹੇ, ਇਹ ਇਸ ਤਰ੍ਹਾਂ ਹਨ: ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1429 ਤੇ ਹੈ ਜੀ। ਤਾਂ ਆਖਣ ਲੱਗੇ, ਮੈਂ ਜਿਸ ਨੂੰ ਸੁਣਾਉਣੀ ਪਈ ਹਾਂ ਆਪੇ ਠੀਕ ਕਰ ਕੀਸੀ। ਮੈਂ ਮੁਸਕਰਾ ਛੱਡਿਆ। ਮੇਰੇ ਮਾਤਾ ਜੀ ਵੀ ਲਾਗੇ ਸਨ, ਉਹ ਵੀ ਮੁਸਕਰਾ ਪਏ। ਅਗਲੇ ਦਿਨ ਮੈਂ ਗੁਟਕੇ ਤੋਂ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਸਾਂ। ਮੇਰੇ ਮਾਤਾ ਜੀ ਨਾਲੇ ਮੈਥੋਂ ਪਾਠ ਸੁਣ ਰਹੇ ਸਨ, ਨਾਲੇ ਮੇਰੇ ਲਈ ਇੱਕ ਸਵੈਟਰ ਬੁਣੀ ਜਾ ਰਹੇ ਸਨ। ਉਹਨਾਂ ਦੇ ਹੱਥ ਸਦਾ ਕਾਰ ਵੱਲ ਰਹਿੰਦੇ ਸਨ ਤੇ ਚਿੱਤ ਕਰਤਾਰ ਵੱਲ। ਮੈਂ 13ਵੀਂ ਅਸ਼ਟਪਦੀ ਦਾ ਪਾਠ ਕਰ ਰਿਹਾ ਸਾਂ, ਇਹ ਤੁਕਾਂ ਪੜ੍ਹ ਰਿਹਾ ਸਾਂ: ਸੰਤ ਕੈ ਦੂਖਨ ਤੇ ਮੁਖ ਭਵੈ, ਸੰਤ ਕੈ ਦੂਖਨ ਕਾਗ ਜਿਉ ਲਵੈ, ਸੰਤ ਕੈ ਦੂਖਨ ਸਰਪ ਜੋਨ ਪਾਏ, ਸੰਤ ਕੈ ਦੂਖਨ ਤ੍ਰਿਗਦ ਜੋਨ ਕਿਰਮਾਏ। ਬੀਜੀ ਨੇ ਮੈਨੂੰ ਟੋਕਿਆ ਤੇ ਕਿਹਾ, ਕਾਕਾ ਵੇਖ ਕੇ ਪੜ੍ਹ, ਤੂੰ ਪਾਠ ਗਲਤ ਕਰ ਰਿਹਾ। ਮੈਂ ਕਿਹਾ, ਜਿਸ ਨੂੰ ਸੁਣਾਉਣਾ ਪਿਆਂ ਆਪੇ ਠੀਕ ਕਰ ਕੀਸੀ। ਬੀਜੀ ਨੇ ਸਵੈਟਰ ਪਰੇ ਰੱਖ ਦਿੱਤੀ, ਉੱਠ ਕੇ ਮੇਰੇ ਕੋਲ ਆਏ ਤੇ ਮੇਰੇ ਹੱਥ ਵਿੱਚੋਂ ਗੁਟਕਾ ਲੈ ਲਿਆ। ਕਹਿਣ ਲੱਗੇ, ਅੱਗੇ ਪਾਠ ਕਰ। ਮੈਂ ਕਿਹਾ, ਗੁਟਕੇ ਤੋਂ ਬਗੈਰ ਮੈਂ ਕਿਵੇਂ ਕਰਾਂ? ਕਹਿਣ ਲੱਗੇ, ਜਦ ਤੂੰ ਗੁਟਕੇ ਤੋਂ ਵੇਖ ਕੇ ਪਾਠ ਨਹੀਂ ਕਰਨਾ ਤਾਂ ਗੁਟਕੇ ਤੋਂ ਬਿਨਾਂ ਹੀ ਕਰ।
ਮੈਂ ਉਹਨਾਂ ਵੱਲ ਸਵਾਲੀਆ ਨਿਗਾਹ ਨਾਲ ਵੇਖਿਆ। ਉਹ ਕਹਿਣ ਲੱਗੇ, ਤੂੰ ਦਾਦੀ ਜੀ ਦੀਆਂ ਰੀਸਾਂ ਕਰਨ ਜੋਗਾ ਕਦੇ ਨਹੀਂ ਹੋ ਸਕਦਾ। ਉਹ ਨਿਰਅੱਖਰ ਹਨ, ਪਰ ਉਹਨਾਂ ਇਤਨੀ ਬਾਣੀ ਕੰਠ ਕੀਤੀ ਹੋਈ ਹੈ ਜਿਸ ਦਾ ਤੂੰ ਅਨੁਮਾਨ ਵੀ ਨਹੀਂ ਲਗਾ ਸਕਦਾ। ਜਦ ਉਹ ਕੰਠ ਬਾਣੀ ਪੜ੍ਹਦੇ ਹਨ ਤਾਂ ਆਪਣੇ ਭਾਵਾਂ ਨੂੰ ਵੀ ਸ਼ਾਮਲ ਕਰ ਲੈਂਦੇ ਹਨ। ਤਦੇ ਤਾਂ ਉਹ ਪੜ੍ਹਦੇ ਹਨ, ਤੇਰੇ ਤੇ ਕੀਤਾ ਮੈਂ ਜਾਤਿਓ ਨਹੀਂ, ਮੈਨੂੰ ਤੇ ਜੋਗ ਕੀਤੋਈ। ਉਹਨਾਂ ਦਾ ਪਾਠ ਉਹਨਾਂ ਦੇ ਦਿਲ ਦੀਆਂ ਡੂੰਘਾਵਾਂ ਵਿੱਚੋਂ ਨਿਕਲਦਾ ਹੈ ਤੇ ਉਹ ਸਿੱਧਾ ਰੱਬ ਦੇ ਕੰਨੀਂ ਪੈਂਦਾ ਹੈ। ਉਹ ਆਖ ਸਕਦੇ ਹਨ, ਜਿਸ ਨੂੰ ਮੈਂ ਸੁਣਾਉਂਦੀ ਪਈ ਹਾਂ, ਉਹ ਆਪੇ ਹੀ ਠੀਕ ਕਰ ਕੀਸੀ। ਪਰ ਤੂੰ ਤੇ ਅਨਪੜ੍ਹ ਨਹੀਂ, ਹੱਥ ਵਿੱਚ ਤੇਰੇ ਗੁਟਕਾ ਹੈ। ਤੂੰ ਪੜ੍ਹ ਸਕਦਾ ਏਂ, ਪਰ ਪੜ੍ਹਨ ਲਈ ਵੀ ਧਿਆਨ ਚਾਹੀਦਾ ਹੈ। ਕੇਵਲ ਤੋਤੇ ਵਾਂਗੂੰ ਪਾਠ ਨਹੀਂ ਕਰੀਦਾ। ਜੋ ਤੁਕਾਂ ਤੂੰ ਪੜ੍ਹੀਆਂ ਨੇ, ਉਹਨਾਂ ਵਿੱਚ ਤੂੰ ਸੰਤਨ ਕੇ ਦੂਖਨ ਨੂੰ ਵੀ ਸੰਤ ਕੇ ਦੂਖਨ ਪੜ੍ਹਿਆ। ਤੁਕਾਂ ਇਉਂ ਸਨ: ਸੰਤ ਕੇ ਦੂਖਨ ਤੇ ਮੁਖ ਪਵੈ, ਸੰਤਨ ਕੈ ਦੂਖਨ ਕਾਗ ਜਿਉ ਲਵੈ। ਸੰਤਨ ਕੇ ਦੂਖਨ ਸਰਪ ਜੋਨ ਪਾਏ, ਸੰਤ ਕੈ ਦੂਖਨ ਤ੍ਰਿਗਦ ਜੋਨ ਕਿਰਮਾਏ। ਅੰਗ 279। ਆਖਣ ਲੱਗੇ, ਹੁਣ ਠੀਕ ਹੈ ਬੇਟਾ ਜੀ, ਪਾਠ ਤੋਤੇ ਵਾਂਗੂੰ ਨਹੀਂ ਕਰਨਾ, ਭਗਤ ਵਾਂਗੂੰ ਕਰਨਾ ਹੈ। ਤੁਹਾਡਾ ਪਿਆਰ, ਤੁਹਾਡੀ ਭਗਤੀ, ਤੁਹਾਡਾ ਆਤਮ ਸਮਰਪਣ ਤੁਹਾਡੇ ਪਾਠ ਵਿੱਚੋਂ ਪ੍ਰਗਟ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।